ਜੀ ਕੀ ਹਾਲ ਚਾਲ ਨੇ ਚੋਬਰਾਂ ਦੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। Kabootar Kabootar ਸਾਰੇ ਬਾਈਆਂ ਦੇ ਠੀਕ ਠਾਕ ਨੇ। ਤੇ ਆਇਓ ਅੱਜ ਦਾ ਜੀ ਨਵਾਂ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਪੱਠ ਨੂੰ ਬੰਨੀ ਆ ਜੀ ਆਪਣੀ ਛੋਟੀ ਪੱਠ ਨੂੰ, ਇਹ ਖੁੱਲੀ ਫਿਰਦੀ ਆ। ਤੇ ਇਧਰ ਅਮਨੀਤ ਕੇ ਕਣਕ 'ਚ ਸਪਰੇਅ ਕਰਦੇ ਆ ਤੇ ਇਹਨੂੰ ਬੰਨ੍ਹਦੇ ਆ ਜੀ। ਤੇ ਅੱਜ ਬਾਰਾਂ ਇੱਕ ਵਜੇ ਧੁੱਪ ਨਿਕਲਿਆ ਜੀ ਟਾਈਮ ਨਾਲ ਹੀ, ਫਿਰ ਇਹਨੂੰ ਬੰਨ੍ਹ ਗਏ ਜੀ। ਚੱਲ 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 ਆਇਆ, ਤੂੰ ਬੜੀ ਤੰਗ ਕਰਦੀ ਆ। ਕਣਕ ਭੱਜ ਕੇ ਜਾ ਕੇ ਕਣਕ 'ਚ ਦੱਸ ਕਣਕ 'ਚ ਕੀ ਆ ਹੈ। ਇਹਦੀ ਮਾਤਾ ਜੀ ਤਾਂ ਬੰਨੀ ਹੋਈ ਆ ਵੱਡੀ ਬੱਕਰੀ ਜੀ, ਇਹਨੂੰ ਇੱਥੇ ਹੀ ਬੰਨ੍ਹਦੀ ਆ ਆ ਕਿੱਲੇ ਨਾਲ। ਬਈ ਹੁਣ ਆਪਣੇ ਕਬੂਤਰਾਂ ਵਾਲੇ ਦੇ ਜਿਹੜੇ ਪਿਛਲੇ ਸਾਲ ਜੰਗ ਪਿਛਲੀ ਸਾਈਡ ਜੰਗਲਾ, ਉਹ ਜੰਗਲੇ ਤੇ ਗੱਟਾ ਲਾਈ ਆ ਯਾਰ, ਠੀਕ ਆ ਜੀ। ਠੰਡ ਆਉਂਦੀ ਆ ਵਿੱਚ ਤੇ ਕਬੂਤਰ ਮੈਂ ਕਿਹਾ ਬਿਮਾਰ ਨਾ ਹੋ ਜਾਣ, ਮਸਾਂ ਸੈੱਟ ਹੋਏ ਅੱਗੇ ਮਸਾਂ ਸੈੱਟ ਹੋਇਆ ਜੀ। ਤੇ ਖੁੱਡੇ ਦਾ ਗੇਟ ਖੋਲ੍ਹ ਲਿਆ, ਹੁਣ ਮੈਂ ਵਿਖਾ ਦਿੰਦਾ ਜੀ ਤੁਹਾਨੂੰ ਕਬੂਤਰ, ਕਿਆ ਬਾਤਾਂ ਨੇ। ਲਓ ਜੀ ਸ਼ੌਂਕ ਚੈੱਕ ਕਰੋ ਜੀ। ਬਲਬ ਨਹੀਂ ਜਗਦਾ ਆਪਣਾ, ਬਲਬ ਸਿਆਂ ਬੰਦ ਕੀਤਾ ਪਿਆ ਤਾਂ ਨਹੀਂ ਜਗਦਾ ਹਨਾ। ਤੇ ਬਾਕੀ ਜੀ ਉੱਥੇ ਆਂਡੇ ਲਾਉਣ ਵਾਲੀ ਆ Kabutari, ਉਹ ਪਿਛਲੇ ਬਲੌਗ 'ਚ ਵੀ ਵਿਖਾਇਆ ਸੀ ਤੇ ਹੁਣ ਵੀ ਵਿਖਾ ਦਿੰਦੇ ਆ। ਲਓ ਜੀ ਲਾਲ ਰੱਤਾ ਕਹਿੰਦੇ ਸਤਿ ਸ੍ਰੀ ਅਕਾਲ, ਮੈਂ ਸਤਿ ਸ੍ਰੀ ਅਕਾਲ। ਤੇ ਲਓ ਜੀ ਬਾਕੀ ਓਕੇ ਦੀ ਰਿਪੋਰਟ ਆ, ਜਾਨਵਰ ਪੰਛੀ ਓਕੇ ਰਿਪੋਰਟ ਆ ਜੀ। ਚੁੱਪ ਮਾਰਦੇ ਛਾਲਾਂ, ਕਹਿੰਦੇ ਬਾਹਰ ਕੱਢਦੇ ਬਾਹਰ ਕੱਢਦੇ। ਮੈਂ ਕਿਹਾ ਨਹੀਂ ਪੁੱਤਰੋ ਠੰਡ ਆ, ਗਰਮੀਆਂ 'ਚ ਕੱਢਾਂਗੇ। ਕਹਿੰਦੇ ਚਲੋ ਠੀਕ ਆ ਉਸਤਾਦ ਜੀ, ਮੈਂ ਠੀਕ ਆ ਫਿਰ। ਤੇ ਬਾਕੀ ਜੀ ਉਧਰ ਬੱਚੇ ਬੁੱਚੇ ਵੀ ਵੀਹਾਂ ਪੱਚੀਆਂ ਦਿਨਾਂ ਅਠਾਰਾਂ ਕੁ ਦਿਨਾਂ ਤੱਕ ਕੱਢ ਲੂਗੀ, ਠੀਕ ਹੈ ਜੀ। ਬਾਕੀ ਇੱਧਰ ਪਾਣੀ ਪੂਣੀ ਓਕੇ ਰਿਪੋਰਟ ਆ। ਤੇ ਆਹ ਜੰਗਲੇ ਦੀ ਪਿਛਲੇ ਸਾਈਡ ਗੱਟਾ ਲਾਉਣਾ, ਦੇਖੋ ਆਉਂਦੇ ਆ ਨਾ ਆਹ ਚਾਨਣ ਜੇ ਇੰਨੀਆਂ ਇੰਨੀਆਂ ਮੋਰੀਆਂ, ਇਹਨਾਂ ਵਿੱਚੋਂ ਦੀ ਠੰਡ ਆਉਂਦੀ ਹੈ ਤਾਂ ਕਰਕੇ। ਤੇ ਬਾਕੀ ਜਿਹੜੇ ਆ ਨਿੱਕੇ ਨਿੱਕੇ ਸੁਰਾਖ ਆ, ਇਹ ਵੀ ਆਪਾਂ ਇੱਕ ਅੱਧੇ ਦਿਨ 'ਚ ਬੰਦ ਕਰ ਦਾਂਗੇ ਮਿੱਟੀ ਮੁੱਟੀ ਲਾ ਕੇ, ਠੀਕ ਆ ਬਾਈ, ਕਿਉਂਕਿ ਬਾਹਰਲੀ ਸਾਈਡ ਕੋਈ ਜਾਨਵਰ ਨਾ ਆ ਜੇ, ਕੋਈ ਸੱਪ ਸਲੂਣੀ ਨਾ ਆ ਜੇ। ਤੇ ਇੱਕ ਸੱਚ ਡੱਕੇ ਵੀ ਸੁੱਟਣ ਵਾਲੇ ਆ ਬਈ ਯਾਰ, ਡੱਕੇ ਖੁੱਡੇ 'ਚ ਨਿੰਮ ਦੇ ਤਾਂ ਹੁਣ ਨਿੰਮ ਦੇ ਤਾਂ ਹੈ ਨਹੀਂ, ਘਾਹ ਆ ਸੁੱਟ ਦਿੰਦੇ ਆ, ਕਿਉਂਕਿ ਆਹ ਛਲਤਾਂ ਜਿਹੀਆਂ ਮਤਲਬ ਇਹ ਵਿੜਦੀਆਂ ਲਾਉਂਦੇ ਤੇ ਉਹ ਇਹਨਾਂ ਦੇ ਮੂੰਹ 'ਚ ਨਾ ਵੱਜਣ, ਕਿਉਂਕਿ ਆਂਡੇ ਲਾਉਣ ਵਾਲੀ Kabutari ਫਿਰ ਚੱਕ ਕੇ ਲੈ ਕੇ ਜਾਂਦੇ ਆ ਤਾਂ ਕਰਕੇ। ਤੇ ਬਾਕੀ ਜੀ ਇੱਕ ਗੱਲ ਹੋਰ ਦੱਸਾਂ, ਮੈਂ ਤੁਹਾਨੂੰ ਦੱਸਦਾ, ਆਹ ਆਲਣੇ 'ਚ ਕਬੂਤਰ ਤਾਂ ਇਕੱਠੇ ਕਰਦੇ ਰਹਿ ਜਾਂਦੇ ਆ, ਆਹ ਝੋਟਾ ਉਹਨਾਂ ਦੇ ਆਲਣੇ 'ਚ ਜਾ ਕੇ ਡੱਕੇ ਚੱਕ ਕੇ ਤੇ ਆਪਦੇ ਉਹ ਖੁੰਝ ਜੀ 'ਚ ਉੱਥੇ ਆਂਡੇ ਲਾਉਣ ਨੂੰ ਫਿਰਦੀ ਆ ਜੋੜੀ ਆ Kabutari, ਤੇ ਕਬੂਤਰ ਉਹ ਉੱਥੇ ਇਕੱਠੇ ਕਰ ਲੈਂਦੇ ਆ। ਮੈਂ ਕਮਾਲ ਆ ਝੋਟਿਆ ਤੇਰਾ ਤਾਂ ਧੱਕਾ ਚੱਲਦਾ। ਉਹਦੇ ਉਹਦੇ ਉਹ ਸਾਰਿਆਂ ਨੇ ਚੱਕ ਕੇ ਲਿਆਏ ਆ ਬਾਬਾ, ਉਹਦੇ ਕੋਲ ਨਹੀਂ ਜਾਂਦੇ, ਉਹ ਤਾਂ ਤੇਰੀ ਫੈਂਟੀ ਲਾ ਦੂ ਜੇ ਉਹਦੇ ਕੋਲ ਜਾ ਵੜਿਆ ਤਾਂ, ਮਾਰੂ ਤੇਰੇ ਪਰ ਲੱਖ ਚ ਆ ਕੇ। ਤੇ ਮੋਜਾ ਜੀ ਉਹ ਬੈਠਾ, ਕਿਆ ਬਾਤ ਹੈ, ਓਕੇ ਦੀ ਰਿਪੋਰਟ ਹੈ ਜੀ। ਤੇ ਬਾਕੀ ਜੀ ਗੱਟਾ ਗੁੱਟਾ ਲਿਆਈਏ ਕੱਟੀਏ, ਉਹ ਤਾਂ ਖਰਾਬ ਹੋਇਆ ਪਿਆ, ਨਵਾਂ ਗੱਟਾ ਲਿਆਣ ਕੇ ਕੱਟਦੇ ਆ। ਕਰੋ ਸ਼ੌਂਕ ਆਪਣੀ ਫਸਟ ਛਤਰੀ ਦਾ ਜੀ। ਜਦੋਂ ਨਵੇਂ ਨਵੇਂ ਕਬੂਤਰ ਲਿਆਂਦੇ ਸੀ ਮੈਂ ਬੱਚੇ, ਉਦੋਂ ਦੀ ਛਤਰੀ ਲਿਆਣ ਕੇ ਰੱਖੀ ਵੀ ਆਹ ਚੈੱਕ ਕਰੋ ਜੀ। ਮੈਂ ਸੰਭਾਲ ਕੇ ਇੰਨੀ ਰੱਖੀ ਵੀ ਆਪਣੇ ਪੁਰਾਣੇ ਖੁੱਡੇ ਤੇ ਰੱਖੀ ਸੀ, ਅੱਜ ਸਾਹਮਣੇ ਪਈ ਸੀ, ਮੈਂ ਬਾਈਆਂ ਨੂੰ ਸ਼ੌਂਕ ਕਰਾ ਕੇ।
ਸਭ ਤੋਂ ਪੁਰਾਣੀ ਛਤਰੀ, ਜਦੋਂ ਪਹਿਲਾਂ ਪਹਿਲਾਂ ਆਪਾਂ ਜੋ Kabootar ਘਰੇ ਲਿਆਂਦੇ ਸੀ ਉਦੋਂ ਹੀ ਆਹ ਛਤਰੀ ਲਿਆਂਦੀ ਸੀ ਓਨਲੀ ਫੋਰ ਦੋ ਸੌ ਦੀ। ਤੇ ਆਹ ਬਹੁਤ ਭਾਰੀ ਛਤਰੀ ਆ ਬਈ, ਠੀਕ ਹੈ ਜੀ, ਚੈੱਕ ਕਰ ਲਓ ਤੁਸੀਂ। ਆਹ ਦੇਖੋ ਐਂ ਬਣਾਈ ਵੀ ਹੈ, ਘਰੇ ਬਣਾਈ ਸੀ, ਕਿਸੇ ਬਾਈ ਕੋਲੋਂ ਲਿਆਂਦੀ ਸੀ। ਤੇ ਹੁਣ ਇਹ ਯਾਰ ਡਿੱਗ ਕੇ ਨਾ ਟੇਢੀ ਹੋ ਗਈ ਇੱਕ ਪਾਸੇ ਨੂੰ, ਠੀਕ ਹੈ। ਚੁੱਪ ਕੋਠੇ ਤੋਂ ਡਿੱਗ ਪਈ ਸੀ ਤੇ ਉਦੋਂ ਇਹ ਪੋਲ ਪੂਲ ਚੰਗੇ ਕੰਮ ਕੀਤੇ ਨਹੀਂ ਸੀਗੇ, ਹੁਣ ਕੰਮ ਚੰਗੇ ਕੀਤੇ ਆ ਜੀ, ਤੇ ਤਾਂ ਕਰਕੇ। ਤੇ ਬਾਕੀ ਜੀ ਹੁਣ ਮੈਂ ਇਹਨੂੰ ਸਾਂਭ ਕੇ ਰੱਖਦੇ ਹਾਂ ਆਪਾਂ ਲਾਹ ਲੂ ਕੇ ਨਾ, ਤੇ ਇਹਦੇ ਤੇ ਜਾਲ ਜਾਲ ਬਣਾਵਾਂਗੇ ਇਸ ਛਤਰੀ ਦੇ, ਘਰੇ ਹੀ ਜਾਲੀ ਲਿਆਣ ਕੇ ਐਂ ਲਾ ਕੇ ਜਾਲੀ ਤੇ ਛਤਰੀ ਵਾਲਾ ਜਾਲ ਬਣਾਵਾਂਗੇ ਇਸ ਚੀਜ਼ ਦਾ, ਠੀਕ ਹੈ ਚੋਪਰੋ। ਤੇ ਮੈਨੂੰ ਕਿਸੇ ਬੇਲੀ ਨੇ ਕਿਹਾ ਸੀ ਵੀ ਤੂੰ ਮੈਨੂੰ ਸੌ ਦੀ ਜਾਲੀ ਲਿਆ ਦੀ, ਬਰੀਕ ਜਾਲੀ, ਤੇ ਮੈਂ ਤੈਨੂੰ ਬਣਾ ਕੇ ਦੇ ਦੂੰਗਾ, ਨਾਲੇ ਘਰੇ ਵਧੀਆ। ਊਂ ਤੈਨੂੰ ਕਹਿ ਮਤਲਬ ਕਹਿੰਦਾ ਸੀ ਤੂੰ ਪੈਸੇ ਲਾਏਂਗਾ ਵੀ ਐਵੇਂ ਤੇਰਾ ਸੌਖਾ ਸਰ ਜੂਗਾ ਸੌ 'ਚ ਹੀ। ਮੈਂ ਚਲੋ ਕੋਈ ਨਹੀਂ, ਮੈਂ ਇੱਕ ਅੱਧੇ ਦਿਨ 'ਚ ਆਪਾਂ ਤਿਆਰ, ਇੱਕ ਅੱਧੇ ਦਿਨ 'ਚ ਕੀ ਜਿੱਦਣ ਮੈਨੂੰ ਛਤਰੀ ਲੱਭ ਗਈ ਤੇ ਉੱਦਣ ਆਪਾਂ ਜਾਲ ਬਣਾ ਦਾਂਗੇ। ਤੇ ਬਾਕੀ ਜੀ ਹੁਣ ਇੱਧਰਲੀ ਸਾਈਡ ਇੱਥੇ ਆਪਾਂ ਸੱਚ ਤੁਹਾਨੂੰ ਸ਼ੌਂਕ ਕਰਾ ਦਈਏ, ਸ਼ੌਂਕ ਹੀ ਵਿਖਾਈ ਦਈਏ ਵੀ ਆਹ ਜੰਗਲਾ ਹੈ। ਤੇ ਆਹ ਜੰਗਲਾ ਵੈਸੇ ਤਾਂ ਇੱਧਰੋਂ ਤਾਂ ਨਿਕਲਿਆ ਹੋਇਆ, ਇੱਧਰੋਂ ਨਿਕਲਿਆ ਨਹੀਂ, ਕੰਮ ਮਤਲਬ ਖਤਰੇ ਵਾਲਾ ਹੀ ਆ, ਠੀਕ ਹੈ ਜੀ ਬ్రో। ਤੇ ਹੁਣ ਇੱਥੇ ਗੱਟਾ ਜਿਹਾ ਲਾ ਦਈਏ ਤੇ ਆ ਫਿਕਸ ਕਰ ਦਾਂਗੇ। ਕੱਲ੍ਹ ਪੈ ਉਦਣ ਗੁਰਪ੍ਰੀਤ ਹੋਰਾਂ ਨੇ ਲਾਉਣ ਲੱਗਣ ਮਾਰੀ ਇੱਟ ਇੱਧਰ ਨੂੰ ਕੱਢਤੀ ਤੇ ਆ ਪੱਟਿਆ ਗਿਆ, ਚਲੋ ਕੋਈ ਨਾ। ਤੇ ਇੱਥੇ ਗੱਟਾ ਲਾ ਦਈਏ ਜੀ, ਠੀਕ ਆ ਬਾਈ। ਤੇ ਫਿਰ ਜਿਸ ਨਾਲ ਕੋਈ ਠੰਡ ਠੁੰਡ ਨਾ ਜਾਵੇ, ਨਾਲੇ ਜਾਨਵਰ ਨਹੀਂ ਜਾਂਦੇ ਕੋਈ ਅੰਦਰ, ਤੇ ਨਾਲੇ ਆਹ ਇੱਧਰੋਂ ਵੀ ਮੋਰੇ ਮਾਰੇ ਜੇ ਬੰਦ ਕਰ ਦਿੰਨੇ ਅੱਜ, ਠੀਕ ਆ ਬਾਈ, ਅੱਜ ਜਾਂ ਕੱਲ੍ਹ ਨੂੰ, ਠੀਕ ਹੈ। ਤੇ ਇਹਨੂੰ ਸਾਂਭ ਕੇ ਰੱਖਦੇ ਆ ਪਹਿਲਾਂ ਆਪਣੀ, ਉਹ ਅਲਮਾਰੀ ਦੇ ਥੱਲੇ ਰੱਖ ਦਈਏ ਜਾਂ ਪੇਟੀ ਦੇ ਥੱਲੇ, ਠੀਕ ਆ ਬਈ। ਨਾਲੇ ਤਾਂ ਗਲਦੀ ਨਹੀਂ, ਨਾਲੇ ਕਿਧਰੇ ਜਾ। ਇੱਧਰ ਆਪਣੇ ਕੁੱਕੜ ਜੀ ਚੈੱਕ ਕਰੋ ਜੀ, ਕਿਆ ਚੀਜ਼ ਹੈ ਆਹ, ਦੱਸੋ ਜੀ ਕਿਹੜੀ ਨਸਲ ਆ, ਤੇ ਇਹਨਾਂ ਨੂੰ ਆਪਾਂ ਸੇਲ ਹੀ ਕਰਨੇ ਵਾ ਥੋੜੇ ਚਿਰਾਂ ਤੱਕ, ਠੀਕ ਆ ਬਈ। ਇਹਨੂੰ ਤਾੜਦੇ ਜੀ ਕਿਉਂਕਿ ਬਾਹਰ ਸਪਰੇਅ ਕਰੀ ਜਾਂਦੇ ਕਣਕ ਕੁਣਕ ਚ ਵੜ ਕੇ, ਤੇ ਹੋਰ ਕੰਮ ਇਹਨਾਂ ਦਾ ਉਲਝ ਜੂ। ਚਲੋ ਖੁੱਡੇ ਚ ਆਂਡਾ ਨਹੀਂ ਦਿੱਤਾ, ਕਈ ਦਿਨ ਹੀ ਹੋ ਗਏ ਹੁਣ ਤਾਂ। ਤੇ ਇਧਰ ਨਸਲ ਚੈੱਕ ਕਰੋ ਜੀ ਕਿਹੜੀ ਗਗਨ ਕੀ ਨਸਲ ਆ ਜੀ ਉਹਨਾਂ ਦੀ ਚਾਚੇ ਜੀ। ਤੇ ਨਸਲ ਦੱਸੋ ਜੀ ਕਿਹੜੀ ਹੈ, ਲੱਟਰ ਹੀ ਆਈ ਸੀ ਤੇ ਲੱਟਰ ਹੀ ਹੈਗੀ ਆ। ਤੇ ਯਾਰ ਆਪਾਂ ਵੀ ਕੋਈ ਡੋਗ ਲਿਆਉਣਾ, ਠੀਕ ਹੈ ਚੁੱਪਰੋ, ਨਸਲ ਦਾ ਹੋਵੇ, ਠੀਕ ਆ, ਫਰੀ ਦਿੰਦਾ ਹੋਵੇ, ਕੋਈ ਨੇੜੇ ਤੇੜੇ ਦਾ ਹੋਵੇ, ਜ਼ਰੂਰ ਲੈ ਕੇ ਆਵਾਂਗੇ, ਠੀਕ ਆ ਚੁੱਪਰੋ। ਕਿਉਂਕਿ ਸ਼ੌਂਕ ਆਪਾਂ ਨੂੰ ਡੌਗਸ ਦਾ ਵੀ, ਕਿਉਂਕਿ ਇੱਕ ਤਾਂ ਬਿੱਲੀ ਨਹੀਂ ਆਉਂਦੀ, ਇੱਕ ਸ਼ੌਂਕ ਆ, ਤਾਂ ਕਰਕੇ ਕੋਈ ਚੰਗਾ ਹੋਵੇ, ਵਧੀਆ ਹੋਵੇ, ਤਾਂ ਕਰਕੇ ਵੀ ਘਰੇ ਸੋਹਣਾ ਵੀ ਲੱਗੇ, ਬਾਹਲਾ ਖਤਰਨਾਕ ਨਾ ਹੋਵੇ, ਖਤਰਨਾਕ ਨਾ ਹੋਵੇ ਤੇ ਬਾਹਲਾ ਉਹ ਪਿਆਰ ਜੇ ਵਾਲਾ ਵੀ ਨਾ ਹੋਵੇ, ਠੀਕ ਠਾਕ ਮੀਡੀਅਮ ਜਿਹਾ ਹੋਵੇ, ਠੀਕ ਹੈ ਚੁੱਪਰੋ। ਤੇ ਉਹ ਵੀ ਲਿਆਉਣਾ ਆਪਾਂ ਬਸ, ਕੋਈ ਹੈਗਾ ਕਿਸੇ ਭਰਾ ਕੋਲੇ ਤਾਂ ਦੱਸਿਓ, ਲਿਆਉਣਾ ਜ਼ਰੂਰ ਆ। ਤੇ ਇੱਥੇ ਜਿਹੜਾ ਆਪਾਂ ਯਾਦ ਕਰੋ ਧਨੀਆ ਬੀਜਿਆ ਸੀ, ਧਨੀਆ ਉਹ ਵਿਚਾਰਾ ਉੱਗਰਿਆ ਹੀ ਨਹੀਂ, ਨਾ ਹੀ ਪਾਣੀ ਪਾਇਆ ਕਦੇ, ਚੇਤੇ ਹੀ ਭੁੱਲ ਜਾਂਦਾ। ਉਹ ਇੰਨਾ ਕੀ ਉੱਗਰਿਆ ਆਹ, ਚੈੱਕ ਕਰ ਲਓ, ਆਹ ਉੱਗਰਿਆ ਜੀ। ਬਾਤ ਧਨੀਆ ਤਾਂ ਬਹੁਤ ਉੱਗਰਿਆ ਆ ਵੈਸੇ, ਕੀ ਕਰ ਲਿਆ ਜੇ ਉਸ ਹਿਸਾਬ ਨਾਲ ਮੈਂ ਛਿੱਟਾ ਮਾਰਿਆ ਸੀ। ਸੱਚ ਵਿੱਚ ਫੁੱਲਾਂ ਦੇ ਵੀ ਬੀਜ ਸੀਗੇ ਯਾਰ, ਆ ਮਤਲਬ ਆਹ ਫੁੱਲ ਦਾ ਵੀ ਹੈ, ਠੀਕ ਆ ਬਈ। ਆ ਫੁੱਲ ਨੇ ਆਹ ਆ ਆ ਤੇ ਉਹ ਵੀ ਫੁੱਲ ਆ ਬਈ, ਠੀਕ ਆ ਚੁੱਬਰੋ। ਇਹਨਾਂ ਨੂੰ ਪੱਟ ਕੇ ਤੇ ਉੱਧਰ ਲਾਵਾਂਗੇ, ਠੀਕ ਹੈ। ਪਾਰਕ ਵੀ ਬਣਾਵਾਂਗੇ, ਉਹ ਤਾਂ ਊਂ ਮਾੜਾ ਮੋਟਾ ਨਿੱਕਾ ਬਹਿਣ ਬੂਹਣ ਨੂੰ, ਠੀਕ ਹੈ ਜੀ। ਤਾਂ ਕਰਕੇ ਤੇ ਉਹ ਫੁੱਲ ਦੇ ਵੀ ਅਜੇ ਉਹ ਵੱਡੇ ਹੋ ਜਾਣ, ਥੋੜ੍ਹੇ ਏਡੇ ਏਡੇ ਹੋ ਜਾਣ ਤੋਂ ਫਿਰ ਪੱਟ ਕੇ ਲਾ ਦਾਂਗੇ, ਠੀਕ ਆ ਬਈ। ਤਾਂ ਫਿਰ ਗਈ ਉੱਥੇ ਯਾਰ, ਉਹ ਸਪਰੇਅ ਕਰੀ ਜਾਂਦੇ ਅਮਨੀਤ ਕੇ, ਤੇ ਕਿਤੇ ਉਹ ਸਪਰੇਅ ਵਾਲੀ ਚ ਮੂੰਹ ਨਾ ਪਾ ਲੇ ਜੀ। ਤੇ ਇੱਧਰ ਚੱਲੇ ਆ, ਲਓ ਜੀ, ਇੱਧਰ ਚੱਲੇ ਆ ਬੱਕਰੀਆਂ ਵਾਸਤੇ ਨਿੰਮ ਵੇਰੀ ਵੱਢਣ ਜੀ। ਬੱਕਰੀਆਂ ਬੈ ਬੈ ਕਰੀ ਜਾਂਦੀਆਂ, ਭੁੱਖੀਆਂ ਹੈਗੀਆਂ, ਤੇ ਨਾਲ ਅਮਨੀਤ ਕਾ ਹੈਲਪਰ ਮੈਨ, ਠੀਕ ਹੈ ਜੀ। ਤੇ ਵੱਢ ਕੇ ਲੈ ਚੱਲੀਏ ਇੱਕ ਇੱਕ ਕਰਕੇ। ਹੁਣ ਵੇਰੀ ਛਾਂ ਕੇ ਪਾਇਆ ਕਰਾਂਗੇ ਜੀ, ਪੱਠੇ ਤਾਂ ਹੈ ਨਹੀਂ, ਕੀ ਕਰੀਏ। ਨਾ ਹੀ ਨਰਮਾ ਨੁਰਮਾ ਬੀਜਿਆ, ਅੱਗੇ ਤਾਂ ਘਾਹ ਵਾਧੂ ਹੁੰਦਾ ਸੀ, ਘਾਹ ਵੀ ਹੈ ਨਹੀਂ ਐਤਕੀ ਤਾਂ ਸਿਆਲ 'ਚ, ਪਰ ਕਿਹੜਾ ਘਾਹ ਹੁੰਦਾ। ਆਲਾ ਜੀ, ਆ ਮੈਂ ਵੱਢ, ਲਓ ਜੀ, ਇੱਥੋਂ ਵਾਢਾ ਲਾ ਦਈਏ ਜੀ। ਵੱਢ ਲਿਆ ਬੱਕਰੀਆਂ ਵਾਸਤੇ ਡਾਹਣੇ ਜੀ। ਹੁਣ ਇਹਨੂੰ ਹੌਲੀ ਹੌਲੀ, ਕੰਡੇ ਬਹੁਤ ਆ ਇੱਕ ਤਾਂ, ਠੀਕ ਆ, ਤੇ ਹੋਰ ਉਹ ਹੋ ਜਾਣਾ ਕੰਮ ਹੋ ਜੇ ਵੀ ਹੱਥ ਤੇ ਵੱਜ ਜਾਣ, ਤੇ ਪਿਆਰ ਨਾਲ ਲਾ ਲਈਏ ਕਿਸੇ ਚੀਜ਼ ਨਾਲ, ਇਹਦੇ ਨਾਲ ਲਾ ਕੇ ਨਾ ਐ ਪੁੱਠਾ ਕਰਕੇ। ਪਰ ਐਂ ਸੋਲਾਂ ਇੱਥੇ ਤਾਂ ਕਿਹੜੀਆਂ ਹੋਣੀਆਂ ਯਾਰ। ਆਹ ਨੇ ਬਰੀਕ ਬਰੀਕ ਕੰਡੇ ਬਹੁਤ ਆ ਯਾਰ, ਆਹ ਦੇਖੋ ਆਰੇ, ਇਹ ਸਾਲੇ ਹੱਥ ਤੇ ਵੱਜ ਜਾਂਦੇ, ਠੰਡ ਦਾ ਟਾਈਮ ਹੈ। ਅੱਗੋਂ ਫੜ ਕੇ ਖਿੱਚ ਲੈਂਦੇ ਆ, ਪਿੱਛੋਂ ਫੜ ਕੇ, ਇੱਕ ਮਿੰਟ ਪਿਆਰ ਨਾਲ। ਬੇਰ ਵੀ ਲੱਗੇ ਹੋਏ ਆ ਜੀ, ਬੇਰ ਹੀ ਬਹੁਤ ਆ ਜੀ ਸਾਡੇ, ਬੇਰੀਆਂ ਬਹੁਤ ਆ। ਇੱਕ ਤਾਂ ਇੱਥੇ ਤਾਰਾਂ ਨਾਲ ਵੱਢਦੀ ਹੈ, ਵੈਸੇ ਦਰਖਤ ਵੱਢਣਾ ਨਹੀਂ ਚਾਹੀਦਾ, ਪਰ ਤਾਰਾਂ ਨਾਲ ਲੱਗਦੀ ਤਾਂ ਕਰਕੇ ਸਾਨੂੰ ਵੱਢਣੀ ਪੈਣੀ ਹੈ ਇਹ। ਫਿਰ ਮੈਂ ਸੋਚਿਆ ਬੱਕਰੀ ਨੂੰ ਹੌਲੀ ਹੌਲੀ ਵੱਢ ਵੱਢ ਕੇ ਪਾ ਦਿੰਦੇ ਆ। ਲਓ ਜੀ, ਤੇ ਬੱਕਰੀਆਂ ਨੂੰ ਵੱਢ ਕੇ ਲਿਆਣ ਕੇ ਪਾਤੀ ਬੇਰੀ, ਤੇ ਹੁਣ ਇਹ ਖਾਂਦੇ ਆ। ਤੇ ਹੁਣ ਗਾਵਾਂ ਨੂੰ ਪੱਠੇ ਪੁੱਠੇ ਪਾ ਦਈਏ ਜੀ, ਸ਼ੌਕ ਨਾਲ ਖਾਈ ਜਾਂਦੀਆਂ। ਬਿਆਂ ਬੈਂ ਲੱਗੀ ਹੋਈ ਸੀ, ਘੰਟਾ ਹੋ ਗਿਆ, ਠੀਕ ਹੈ। ਤੇ ਬਸ ਖਿੱਚੀ ਰੱਖੋ ਕੰਮ ਤੁਸੀਂ ਵੀ। ਤੇ ਹੁਣ ਇਹਨਾਂ ਨੂੰ ਪੱਠੇ ਪਾ ਦਈਏ ਤੂੜੀ ਤਾੜੀ ਪਾ ਕੇ। ਲਓ ਜੀ, ਡੱਬੀ ਚੱਕ ਲਈ ਤੇ ਗੱਟਾ ਚੱਕ ਲਿਆ ਜੀ। ਇਹਨੂੰ ਲਾ ਦਈਏ ਜੰਗਲੇ 'ਚ, ਕਬੂਤਰਾਂ ਵਾਲੇ 'ਚ, ਯਾਨੀ ਕਿ ਵਿੰਡੋ 'ਚ, ਠੰਡ ਨਾ ਆਵੇ, ਠੀਕ ਆ ਬਈ। ਨਹੀਂ ਤਾਂ ਯਾਰ ਇੱਕ ਤਾਂ ਠੰਡ ਨਹੀਂ ਆਉਂਦੀ, ਜਾਂਦੀ ਅੰਦਰ ਤੇ ਉਹ ਡਿੱਗ ਪਏ ਸੀ। ਤੇ ਦੂਜੀ ਗੱਲ ਇਹ ਆ ਵੀ ਕੋਈ ਜਾਨਵਰ ਨਹੀਂ ਵੜਦਾ। ਮੈਂ ਕਰਾਂ ਇਹਦੇ ਤੇ ਮੇਚ ਕਰਕੇ ਵੇਖ ਲਾਂ ਵੀ ਪੂਰਾ ਪੂਰਾ ਆਊਗਾ ਜਾਂ ਕੋਈ ਘੱਟ ਵੱਧ ਆ, ਨਹੀਂ ਤਾਂ ਫਿਰ ਇਹਦੇ ਨਾਲ ਗੱਟਾ ਹੋਰ ਸਿਉਂਦਾਂਗੇ, ਠੀਕ ਆ ਬਈ। ਤੇ ਇਕੱਲਾ ਜਾਣਾ ਮੈਂ ਲਾ ਦੂੰਗਾ ਪੰਜ ਮਿੰਟਾਂ 'ਚ ਗੱਟਾ ਜੀ। ਤੇ ਵਿੱਚ ਲਓ ਜੀ, ਲਾਤਾ ਜੀ ਗੱਟਾ ਚੋਬਰ ਨੇ, ਕਿਉਂ ਮੰਨਦੇ ਹੋ ਫਿਰ ਕਾਰਾਗਰੀ ਕੰਮ ਆਪਣੇ, ਠੀਕ ਆ ਚੋਬਰੋ। ਤੇ ਹੁਣ ਯਾਰ ਮਤਲਬ ਠੰਡ ਨਹੀਂ ਆਉਂਦੀ ਅੰਦਰ, ਨਾਲੇ ਸੇਫਟੀ ਡਬਲ ਡਬਲ ਹੋ ਗਈ, ਠੀਕ ਹੈ ਚੋਬਰੋ। ਅੰਦਰ ਇੱਟਾਂ ਲੱਗੀਆਂ, ਫਿਰ ਜੰਗਲਾ ਤੇ ਫਿਰ ਗੱਟਾ। ਹੁਣ ਐ ਨਹੀਂ ਪਤਾ ਵੀ ਇਹਦੇ ਉੱਤੇ ਇੱਕ ਹੋਰ ਗੱਟਾ ਲਾ ਦਈਏ। ਤੇ ਬਾਕੀ ਜੀ ਇੱਧਰ ਮੈਂ ਪਈ ਜੀ ਸਵਾਰੀ ਜਾਂਦਾ ਸੀ, ਮੈਂ ਕਈ ਵਾਰੀ ਨਾਰੇ ਪਰੇ ਇੱਧਰ ਵੇਖਣ ਆਉਣਾ ਪੈ ਜਾਂਦਾ ਵੀ ਕਿਤੇ ਕੋਈ ਵੀ ਕੋਈ ਜਾਨਵਰ ਨਾ ਵੜ ਜੇ ਯਾਰ, ਠੀਕ ਹੈ ਚੋਬਰੋ, ਤਾਂ ਕਰਕੇ ਤੇ ਮੈਂ ਚੱਲ ਸਾਫ਼ ਸੂਫ ਕਰ ਦਈਏ। ਬਾਕੀ ਓਕੇ ਰਿਪੋਰਟ ਹੈ ਜੀ। ਤੇ ਕਈ ਹੁਣ ਛੱਡ ਪਰਾਂ ਜੀ, ਫੇਰ ਹੀ ਕਰਾਂਗੇ ਕਿਸੇ ਦਿਨ ਵਿਹਲੇ ਹੋਏ ਜਿੱਦਣ।
ਤੇ ਹੁਣ ਲੈ ਚੱਲੀਏ ਕਹੀ ਤੇ ਸਾਰੇ ਭਾਂਡੇ। ਲਓ ਜੀ, ਬਸ ਗੱਟਾ ਗੁੱਟਾ ਲਾਤਾ, ਹੁਣ ਦਾਣੇ ਪਾਣੀ ਦਾ ਟਾਈਮ ਹੋ ਗਿਆ, ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ। ਤੇ ਮੈਂ ਕਹੀ ਰੱਖਿਆ ਵਾ ਘਰੇ ਨਾਲੇ ਦੇਸੀ, ਠੀਕ ਹੈ ਸ਼ਬਰੋ, ਛੋਟੀ ਕਹੀ ਨਾਲੇ ਆ ਦੇਸੀ ਨੂੰ ਛੋਟੀ ਕਹੀ ਮੰਨ ਲਓ, ਠੀਕ ਹੈ ਜੀ। ਬਾਕੀ ਇੱਧਰ ਆ ਸਰੋਂ ਦਾ ਛਿੱਟਾ ਮੈਂ ਦਿੱਤਾ ਸੀ ਇਹਦੇ ਵਿੱਚ, ਆਹ ਦੇਖੋ ਆਹ ਦੋਨੇ ਕਿਆਰਿਆਂ 'ਚ ਥੋੜੀ ਜਿਹੀ ਸਰੋਂ ਸੀ, ਕਿੱਥੇ ਤਾਂ ਸੰਘਣੀ ਹੋ ਗਈ, ਕਿੱਥੇ ਹੋਈ ਨਹੀਂ, ਪਰ ਹੋ ਜਾਵੇ ਯਾਰ ਪੱਠੇ ਜਿਹੇ ਹੋ ਜਾਣ ਫਿਰ। ਬਾਈ ਵੀਡੀਓ 'ਚ ਕਮੈਂਟ ਆਏ ਸੀ YouTube ਤੇ, ਦੋ ਤਿੰਨ ਆਏ ਸੀਗੇ। ਇੱਕ ਤਾਂ ਕਹਿੰਦਾ ਯਾਰ ਵੀ ਕਬੂਤਰਾਂ ਵਾਲੇ ਖੁੱਡੇ 'ਚੋਂ ਜਾਲ ਬਾਹਰ ਕੱਢ ਦੇ, ਤੇ ਇੱਕ ਕਹਿੰਦਾ ਕਬੂਤਰਾਂ ਵਾਲੇ ਖੁੱਡੇ 'ਚ ਛਤਰੀ ਲਾ ਦੇ, ਠੀਕ ਹੈ ਜੀ। ਇੱਕ ਮਿੰਟ ਗੇਟ ਖੋਲ ਦਈਏ। ਤੇ ਇੱਕ ਤਾਂ ਕਹਿੰਦਾ ਯਾਰ ਛਤਰੀ ਲਾ ਦੇ ਇੱਥੇ, ਠੀਕ ਹੈ, ਕਬੂਤਰਾਂ ਵਾਲੇ ਖੁੱਡੇ। ਇੱਕ ਕਹਿੰਦਾ ਵੀ ਛਤਰੀ ਲਾ ਦੇ ਬਈ ਕਬੂਤਰਾਂ ਵਾਲੇ ਖੁੱਡੇ 'ਚ, ਠੀਕ ਹੈ। ਤੇ ਇੱਕ ਮੇਰਾ ਭਰਾ ਕਹਿੰਦਾ ਵੀ ਜਾਲ ਬਾਹਰ ਕੱਢ ਦੇ। ਤੇ ਛਤਰੀ ਵਾਲਾ ਬਾਈ ਤੁਸੀਂ ਦੱਸਿਓ ਵੀ ਲਾਈਏ ਜਾਂ ਨਾ ਲਾਈਏ, ਤੁਹਾਡੇ ਤੇ ਡਿਪੈਂਡ ਹੈ, ਠੀਕ ਹੈ ਬਾਈ। ਜਿਹਦੀ ਵੋਟ ਜ਼ਿਆਦਾ ਹੋਈ ਉਵੇਂ ਆਪਾਂ ਕਰਾਂਗੇ। ਤੇ ਜਾਲ ਵਾਲਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਾਲ ਕਿਉਂ ਨਹੀਂ ਬਾਹਰ ਕੱਢਣਾ। ਬਈ ਬਾਹਰ ਪਿਆ ਗਲੂ ਆ, ਨਾ ਕੋਈ ਬਾਹਰ ਇੱਥੇ ਰੱਖਣ ਨੂੰ ਥਾਂ ਹੈਗੀ ਆ, ਨਾ ਕੋਈ ਗੱਲ ਹੋਰ ਆ। ਬਾਹਰ ਯਾਰ ਇੱਥੇ ਬਿੱਲਾ ਕੱਢ ਕੇ ਲੈ ਜਾਂਦਾ ਕਬੂਤਰਾਂ ਨੂੰ ਜਾਲ ਚੋਂ। ਤੇ ਚੱਲ ਇੱਥੇ ਆਏ ਆ ਵੀ ਜਦੋਂ ਕੋਈ ਬੱਚੇ ਬੁੱਚੇ ਕਢਾ ਲਏ ਜਾਂ ਕੋਈ ਬਾਹਲੇ, ਮਤਲਬ ਕਈ ਵਾਰੀ ਹੁੰਦਾ ਵੀ ਬੱਚੇ ਅੱਡ ਕਰ ਦਾਂਗੇ ਪਿੰਜਰੇ 'ਚ, ਜਾਂ ਕੋਈ ਬੱਚੇ ਕਢਾਉਣ ਨੂੰ ਕਬੂਤਰ ਕਬਾਤਰ ਲਿਆਂਦੇ ਹੋਏ ਵੀ ਜੋੜੀ ਜੋੜੀ ਲਵਾਉਣ ਨੂੰ, ਉਹ ਪਿੰਜਰੇ 'ਚ ਕਰ ਦਿਆ ਕਰਾਂਗੇ, ਠੀਕ ਆ ਬਈ। ਤਾਂ ਕਰਕੇ ਯਾਰ ਪਿੰਜਰਾ ਇੱਥੇ ਰੱਖਿਆ। ਇੱਕ ਤਾਂ ਯਾਰ ਅੱਗੋਂ ਪਹਿਲਾਂ ਨਾ ਅੰਦਰ ਫੱਟੀਆਂ ਲੱਗੀਆਂ ਸੀ, ਵੇਖ ਲਓ ਯਾਰ ਸਾਰੀਆਂ ਬੱਟੀਆਂ ਗਲ ਗਈਆਂ ਵਿੱਚੋਂ, ਇੱਕ ਵੀ ਨਹੀਂ, ਇੱਕ ਦੋ ਗਲ ਗਈਆਂ ਵੀ, ਬਾਕੀ ਆ ਇੰਨੀਆਂ ਹੀ ਰਹੀਆਂ। ਇਹ ਵੀ ਗਲੀਆਂ ਸਮਝ ਲਓ ਜੀ, ਇਹ ਗਲੀਆਂ ਹੀ ਪਈਆਂ, ਸਿਉਂਖ ਲੱਗੀ ਆ ਬਾਹਰ ਰੱਖਣ ਕਾਰਨ। ਤਾਂ ਕਰਕੇ ਬਈ ਇਹਨੂੰ ਅੰਦਰ ਰੱਖਿਆ ਵੀ ਇੱਕ ਤਾਂ ਖਰਾਬ ਨਾ ਹੋਵੇ, ਇੱਕ ਵਧੀਆ ਇੱਥੇ ਪਿਆ ਰਹੂਗਾ, ਨਾਲੇ ਆਪਣੇ ਕੰਮ ਆ ਜਾਊਗਾ, ਤਾਂ ਕਰਕੇ। ਤੇ ਬਾਕੀ ਬਈ ਇਹ ਚੱਕਰ ਸੀ। ਤੇ ਆ ਇੱਥੇ ਲਾਉਣ ਨੂੰ ਦੱਸਿਓ ਮੈਨੂੰ ਵੀ ਛਤਰੀ ਲਾਈਏ ਜਾਂ ਨਾ ਲਾਈਏ। ਹਾਂਜੀ ਬਈ, ਤੇ ਹੁਣ ਕਬੂਤਰਾਂ ਵਾਸਤੇ ਨਿੱਘਾ ਪਾਣੀ ਕਰ ਲਿਆ ਜੀ ਗਰਮਾ ਗਰਮ। ਤੇ ਦਾਣੇ ਦੂਣੇ ਪਾਉਣ ਤੋਂ ਅੱਜ ਥੋੜੇ ਜਿਹੇ ਲੇਟ ਹੀ ਹੋ ਗਏ ਸੀਗੇ। ਤੇ ਇੱਕ ਮਿੰਟ ਯਾਰ, ਨੇ ਅੱਖਾਂ 'ਚ ਚਾਨਣ ਪੈਂਦਾ, ਮਤਲਬ ਲਾਈਟ ਵੱਜਦੀ ਫਲੈਸ਼, ਤੇ ਮੈਂ ਨਾ ਖੁੱਡੇ 'ਚ ਜਾ ਕੇ ਹੀ ਉੱਥੇ ਚਾਨਣ 'ਚ ਬਲੌਗ ਸਟਾਰਟ ਕਰਦਾ। ਲਓ ਜੀ, ਪਹੁੰਚ ਗਏ ਕਬੂਤਰਾਂ ਵਾਲੇ ਖੁੱਡੇ 'ਚ। ਤੇ ਸਾਰਿਆਂ ਤੋਂ ਪਹਿਲਾਂ ਇਹਨੂੰ ਕੱਪੜਾ ਲਿਆਣ ਕੇ ਰੱਖੀਏ ਯਾਰ, ਕੋਈ ਨਾ ਕੋਈ ਆਣਾ ਵਿੱਚੋਂ ਸਾਫ਼ ਕਰਨ ਨੂੰ ਬੁੱਠਾ ਮਾਰ ਦਿੰਦੇ ਇਹਦੇ 'ਚ ਯਾਰ। ਆਹ ਬਲੇਡ ਨਾ ਕਰੀਏ ਸਾਫ਼, ਰੇਤੀ ਨਾਲ ਸਾਫ਼ ਕਰਕੇ ਯਾਰ ਫਿਰ ਦਾਣੇ ਪਾਉਣਾ ਮੈਂ। ਟਰੇਆਂ 'ਚ ਮਿੱਠਾ ਜੰਮੀਆਂ ਪਈਆਂ ਬਹੁਤ ਜ਼ਿਆਦੀਆਂ। ਲਓ ਜੀ, ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਵੀ ਪਾ ਦਈਏ ਜੀ। ਟਰੇਆਂ ਸਾਫ਼ ਕਰਤੀਆਂ ਚੋਬਰ ਨੇ। ਆਇਆ ਆਇਆ ਥੱਲੇ ਆਇਆ, ਦਾਣੇ ਪਾ ਦਿੰਦਾ ਮੈਂ। ਲਓ ਜੀ, ਉਹ ਵੀ ਉਤਰਿਆ ਥੱਲੇ। ਆ ਜਾਓ ਪੁੱਤ ਮੇਰੇ, ਉਹ ਖਾ ਲਓ, ਮੈਂ ਤਾਂ ਰੋਟੀ ਖਾ ਆਇਆ, ਤੁਸੀਂ ਵੀ ਖਾਓ ਦਾਣੇ ਦੂਣੇ। ਤੇ ਲਓ ਜੀ, ਤੇ ਹੁਣ ਪਾਣੀ ਰੱਖ ਦਈਏ, ਇਹਨੂੰ ਰੱਖ ਦਈਏ ਕੌਲੀ ਨੂੰ ਇੱਥੇ ਆਪਾਂ, ਤੇ ਪਾਣੀ ਚੱਕ ਲਈਏ, ਪਾਣੀ ਆਪਣਾ ਬਾਹਰ ਪਿਆ ਗਰਮਾ ਗਰਮ, ਤੇ ਇਹ ਪਾ ਦਈਏ ਜੀ, ਠੀਕ ਹੈ ਚੋਬਰੋ।
ਲਓ ਜੀ, ਦਾਣੇ ਦੂਣੇ ਪਾ ਕੇ, ਚੋਬਰ ਨੇ ਪਾਣੀ ਪੂਣੀ ਪਾ ਕੇ ਜੀ ਇੱਕ ਨੰਬਰ ਕਰਤਾ ਕੰਮ ਜੀ। ਮਿਲਦੇ ਆ ਫਿਰ ਹੁਣ ਕੱਲ ਨੂੰ ਨਵੇਂ ਵਲੌਗ ਦੇ ਵਿੱਚ, ਤੇ ਰੂਟੀਨ 'ਚ ਵਲੌਗ ਆਇਆ ਕਰਨਗੇ, ਤੁਸੀਂ ਟੈਨਸ਼ਨ ਨਾ ਲਿਓ। ਹੁਣ ਨਵੇਂ ਸਾਲ ਤੇ ਰੈਗੂਲਰ ਹੋਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਅੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਤੇ ਬਾਕੀ ਵੇਖੋ ਪਰਮਾਤਮਾ ਨੂੰ ਪਤਾ। ਤੇ ਲਓ ਜੀ, ਫਿਰ ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ। ਤੇ ਮੈਂ ਮੰਜੀ ਮੁੰਜੀ ਜੀ ਅੰਦਰ ਅੰਦਰ ਕਰਦਾ ਤੇ ਫਿਰ ਸੌਂਦੇ ਆ ਜੀ। ਇੱਧਰ ਹੀ ਆਪਣੀ ਰਜਾਈ ਪਈ ਆ ਤੇ ਇੱਧਰ ਹੀ ਆਪਣਾ ਫੋਨ ਵਾਲਾ ਚਾਰਜ ਪਿਆ ਜੀ, ਤੇ ਲਾਉਣੇ ਆ ਫਿਰ ਇੱਥੇ ਡੇਰੇ ਤੇ ਆ ਰੱਖ ਦਈਏ ਇੱਥੇ, ਤੇ ਮੈਂ ਮੰਜਾ ਮੁੰਜਾ ਅੰਦਰ ਕਰਦਾ ਜੀ, ਫਿਰ ਮਿਲਦਾ। ਠੀਕ ਹੈ ਚੋਬਰੋ ਨਵੇਂ ਬਲੌਗ ਦੇ ਵਿੱਚ। ਮੈਂ ਫਿਰ ਐਡਿਟ ਉਡਿਟ ਕਰਕੇ ਬਲੌਗ ਵੀ ਅਪਲੋਡ ਕਰਨਾ ਹਜੇ, ਤਾਂ ਕਰਕੇ ਜੀ। ਤੇ ਇੱਕ ਮਿੰਟ, ਮੈਂ ਮੰਜੀ ਅੰਦਰ ਕਰਦਾ, ਫਿਰ ਕੱਲ ਨੂੰ ਮਿਲਦੇ ਆ ਫਿਰ। ਠੀਕ ਹੈ ਚੋਬਰੋ।